ਜਸਮੀਤ ਜੀ, ਜੇ ਮੈਂ ਵਾਪਸ ਇੱਕ ਵਾਰ ਕੈਨੇਡਾ ਤੇ ਮੁੜਾਂ, ਕਿਉਂਕਿ ਕੈਨੇਡਾ ਲਗਭਗ ਸਾਰੇ ਪ੍ਰੋਵਿੰਸ ਤੋਂ ਅਟੈਸਟੇਸ਼ਨ ਲੈਟਰ ਆਉਣ ਦੀ ਗੱਲ ਸ਼ੁਰੂ ਹੋਈ ਸੀ। ਹੁਣ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਕਿੰਨਾ ਕੁ ਜ਼ਰੂਰੀ ਹੈ ਕਿ ਕੈਨੇਡਾ ਲਈ ਸਟੂਡੈਂਟ ਵਿਦਇਨ ਫਿਊ ਡੇਜ਼ ਜਾਂ ਅਪ੍ਰੈਲ ਦੇ ਵਿੱਚ ਵਿੱਚ ਹੀ ਆਪਣੀਆਂ offer letter ਮੰਗਾ ਲੈਣ, ਕਿਉਂਕਿ ਮੈਨੂੰ ਇਸ ਤਰੀਕੇ ਦੀਆਂ ਚਰਚਾਵਾਂ ਸੁਣਨ ਨੂੰ ਮਿਲਦੀਆਂ, ਤੁਸੀਂ ਵੀ ਇਹ ਖਦਸ਼ੇ ਪ੍ਰਗਟ ਕੀਤੇ ਸੀ ਕਿ ਸਪਟੈਂਬਰ ਇਨਟੇਕ ਬਹੁਤ ਜਲਦੀ ਭਰ ਸਕਦਾ ਹੈ ਤੇ ਉਸ ਤੋਂ ਬਾਅਦ ਫਿਰ ਜਨਵਰੀ ਇਨਟੇਕ ਦੀ ਵੇਟਿੰਗ ਹੈ ਜਿਹੜੀ ਉਹ ਲੱਗਣੀ ਸ਼ੁਰੂ ਹੋਣੀ ਹੈ। ਤੁਰੰਤ offer letter ਲੈਣਾ ਕਿਉਂ ਜ਼ਰੂਰੀ ਹੋ ਗਿਆ ਕੈਨੇਡਾ ਦੇ ਵਿੱਚ ਔਰ ਸਟੂਡੈਂਟ ਕਿਵੇਂ ਤੈਅ ਕਰੇ ਕਿ ਉਹਨੇ ਕਿਹੜੇ ਪ੍ਰੋਵਿੰਸ ਦੀ offer letter ਲੈਣੀ ਹੈ?
ਸੀ ਦੇਖੋ, ਫਿਰ ਹੁਣ ਇੱਦਾਂ ਹੈ ਕਿ colleges ਬਹੁਤ ਜ਼ਿਆਦਾ ਸਤਰਕ ਹੋ ਗਏ ਹੈ। Colleges ਇੱਕ ਨਵੀਂ ਚੀਜ਼ ਵੀ ਲੈ ਕੇ ਆ ਰਹੇ ਹੈ ਜਿਹਦਾ ਨਾਮ ਹੈ Border Pass. ਉਹ ਇੱਕ ਸੌਫਟਵੇਅਰ ਹੈ ਜਿਹੜਾ ਅਸੈਸ ਕਰੂਗਾ ਤੁਹਾਨੂੰ visa ਮਿਲੂਗਾ, ਨਹੀਂ ਮਿਲੂਗਾ। ਸੋ colleges ਕਹਿ ਰਹੇ ਹੈ ਕਿ ਅਸੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਹਨੂੰ ਹੀ ਦੇਵਾਂਗੇ ਜਿਹੜੇ ਬੱਚੇ ਨੂੰ visa ਮਿਲੇਗਾ। ਸੋ ਸਟੂਡੈਂਟਸ, I feel ਕਿ ਕੈਨੇਡਾ ਆਉਣ ਵਾਲੇ ਦਿਨਾਂ 'ਚ visa 100% visa ਹੀ ਹੋਊਗਾ ਜਿਹਨੂੰ ਪੈਲ ਮਿਲ ਗਈ, ਕਿਉਂਕਿ colleges ਬਹੁਤ ਹੀ ਜ਼ਿਆਦਾ, ਕੀ ਕਹਿੰਦੇ ਆ, ਧਿਆਨ ਦੇ ਨਾਲ ਆਫਰਸ ਇਸ਼ੂ ਕਰਨਗੇ। ਐਂਡ ਕੀ ਕਹਿੰਦੇ ਆ, I feel ਕਿ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਹੁਣ ਜਦੋਂ ਕਿਸੇ ਵੀ ਕਾਲਜ 'ਚ ਅਪਲਾਈ ਕਰਨਾ ਹੈ ਤਾਂ ਆਪਾਂ ਨੂੰ ਕਾਫੀ ਜ਼ਿਆਦਾ ਸਤਰਕ ਰਹਿਣਾ ਪਏਗਾ, ਕਿਉਂਕਿ ਇੱਕ ਹੋਰ ਵੀ colleges ਤੇ ਲਾਅ ਲਾ ਦਿੱਤਾ ਗਿਆ ਜਿਹਦਾ ਨਾਮ ਹੈਗਾ ਕਿ 55% ਬੱਚਾ ਡੋਮੈਸਟਿਕ ਚਾਹੀਦਾ ਹਰ ਕਾਲਜ ਨੂੰ, which is a very very, ਜਿਹਨੂੰ ਕਹਿੰਦੇ ਆ ਕਿ ਆਪਾਂ difficult task. So students, I feel ਕਿ ਜੇ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਤਾਂ ਹਰ ਕਾਲਜ ਨੂੰ 55% ਬੱਚਾ ਡੋਮੈਸਟਿਕ ਲੈਣਾ ਪਏਗਾ।
ਡੋਮੈਸਟਿਕ ਨੂੰ ਅਸੀਂ ਕਿਵੇਂ ਐਕਸਪਲੇਨ ਕਰਾਂਗੇ ਸਰ?
ਸਰ, ਉੱਥੋਂ ਦਾ ਕੈਨੇਡੀਅਨ ਬੱਚਾ।
ਓਕੇ, ਹਰ ਕੋਰਸ ਦੇ ਵਿੱਚ। ਇਹਦਾ ਮਤਲਬ ਹੈ ਕਿ ਜਿਹੜੇ ਸਾਡੇ ਸਟੂਡੈਂਟਸ ਨੇ ਉਹਨਾਂ ਦੇ ਲਈ ਕੋਰਸਸ ਔਰ ਸੀਟਸ ਕੰਪੀਟੀਸ਼ਨ ਦੇ ਵਿੱਚ ਮਿਲਣਗੀਆਂ, ਇਹ ਮੰਨ ਕੇ ਚੱਲੀਏ?
ਦੇਖੋ, ਮਤਲਬ ਕਿ ਹਰ ਕਾਲਜ ਨੂੰ ਉਨੀਆਂ 55% ਬੱਚਾ ਡੋਮੈਸਟਿਕ ਹੋਏਗਾ ਤਾਂ ਹੀ, ਕੀ ਕਹਿੰਦੇ ਆ, ਸਟੂਡੈਂਟਸ ਪੜ੍ਹ ਪਾਣਗੇ ਉੱਥੇ, ਤਾਂ ਹੀ ਉਹ ਬੱਚਾ, ਕੀ ਕਹਿੰਦੇ ਆ, ਅੱਗੇ ਔਰ ਕੀ ਕਹਿੰਦੇ ਅੱਗੇ ਜਾ ਕੇ ਹੋਰ ਬੱਚਿਆਂ ਨੂੰ ਇੰਟਰਨੈਸ਼ਨਲ ਸਟੂਡੈਂਟ colleges ਰਿਕਰੂਟ ਕਰ ਪਾਣਗੇ। ਸੋ ਸਟੂਡੈਂਟਸ, ਬਹੁਤ ਸਾਰੀਆਂ ਬੰਦਿਸ਼ਾਂ ਲਾਤੀਆਂ ਗਈਆਂ ਤਾਂ ਕਿ ਬੱਚੇ ਨੂੰ ਇੱਕ ਇੰਟਰਨੈਸ਼ਨਲ ਐਕਸਪੀਰੀਅੰਸ ਮਿਲੇ। ਜੇ ਲੋਕਲ ਬੱਚਾ ਹੀ ਨਹੀਂ ਹੋਏਗਾ ਔਰ ਸਾਰੇ ਇੰਡੀਅਨ ਬੱਚੇ ਪੜ੍ਹਦੇ ਹੋਣਗੇ ਤਾਂ ਇੰਟਰਨੈਸ਼ਨਲ ਐਕਸਪੀਰੀਅੰਸ ਕੀ ਮਿਲਣਾ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਔਰ ਜਸਮੀਤ ਜੀ, ਹੁਣ offer ਲੈਟਰਸ ਕਿਹੜੇ-ਕਿਹੜੇ ਪ੍ਰੋਵਿੰਸ ਤੋਂ ਤੁਹਾਡੇ ਕੋਲ ਅਵੇਲੇਬਲ ਨੇ? ਔਰ ਇੱਕ ਵਾਰੀ visa trend ਜ਼ਰੂਰ ਸਾਂਝਾ ਕਰੋ ਔਰ ਇਹ ਵੀ ਦੱਸੋ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਕਿਹੜੇ-ਕਿਹੜੇ ਪ੍ਰੋਵਿੰਸ ਨੇ ਸ਼ੁਰੂ ਕਰਤੇ ਦੇਣੇ?
ਸੋ ਦੇਖੋ, ਆਲਮੋਸਟ ਸਾਰੇ ਹੀ ਪ੍ਰੋਵਿੰਸਿਸ ਨੇ ਸ਼ੁਰੂ ਕਰਤੇ ਨੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਦੇਣੇ। ਸੋ ਹੁਣ offer ਲੈਟਰਸ ਵੀ ਸਾਰੇ ਹੀ ਪ੍ਰੋਵਿੰਸ ਦੇ ਅਵੇਲੇਬਲ ਹੈ, but the problem is this ਕਿ ਕਿਹੜੇ ਕਿਹੜੇ ਹੁਣ ਕੀ ਕਹਿੰਦੇ ਇਨਟੇਕ ਦਾ ਮਿਲੇਗਾ। ਜਿਵੇਂ ਅਲਬਰਟਾ 'ਚ ਆਪਾਂ ਨੂੰ ਜਨਵਰੀ ਇਨਟੇਕ ਮਿਲੇਗਾ, ਅਟਲਾਂਟਿਕ ਪ੍ਰੋਵਿੰਸਿਸ 'ਚ ਤਾਂ ਅਗਲਾ ਸਤੰਬਰ ਮਿਲੇਗਾ, ਔਰ ਜੇ ਅਸੀਂ ਗੱਲ ਕਰਦੇ ਹਾਂ ਕਿ ਓਂਟਾਰੀਓ ਵਿੱਚ ਆਪਾਂ ਨੂੰ ਇਹ ਸਤੰਬਰ ਮਿਲ ਜੂਗਾ, BC ਵਿੱਚ ਵੀ ਕੀ ਕਹਿੰਦੇ ਆ ਪਤਾ ਨਹੀਂ ਇਹ ਸਤੰਬਰ ਮਿਲਦਾ ਕਿ ਨਹੀਂ ਮਿਲਦਾ। ਸੋ ਡੈਫੀਨੇਟਲੀ ਇਹ ਧਿਆਨ ਦੇਖਣਾ ਪਏਗਾ ਕਿ ਕਿਹੜੇ ਪ੍ਰੋਵਿੰਸਿਸ ਇਸ ਟਾਈਮ ਤੇ ਆਪਾਂ ਨੂੰ offer letter ਦੇਣਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਪਰ ਸਟੂਡੈਂਟਸ ਨੂੰ ਐਡਵਾਈਸ ਹੈ, ਤੁਸੀਂ ਜਲਦ ਤੋਂ ਜਲਦ ਭਾਟੀਆ ਜੀ ਨੂੰ WhatsApp ਕਰੋ 9041096100, ਕਾਲ ਕਰੋ 9041390412 ਔਰ ਤੁਸੀਂ ਆਪਣਾ ਪ੍ਰੋਫਾਈਲ ਭੇਜ ਕੇ ਆਪਣੀ offer letter ਦਾ ਸਟੇਟਸ ਜਸਮੀਤ ਜੀ ਦੇ ਨਾਲ ਚੈੱਕ ਕਰੋ। ਸਰਕਾਰੀ colleges ਦੇ ਵਿੱਚ ਹੀ ਤੁਸੀਂ ਅਪਲਾਈ ਕਰੋ।
So thank you so much, sir, thank you so much. ਜੇ ਕਿਸੇ ਦੀ ਹੋਰ Query ਹੈ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ 90413 90412, WhatsApp ਕਰ ਸਕਦੇ ਹੋ 90410 96100।
Thank you, sir.
Thank you.
Thank you so much, sir, thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.